ਬਹੁਤ ਬਹੁਤ ਵਧਾਈ ਸਭ ਨੂੰ।
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨਗੀ ਮੰਡਲ। ਬੇਨਤੀ ਕਰਾਂਗਾ ਅੱਜ ਦੇ ਪਰਚਾ ਲੇਖਕ ਸਰਦਾਰ ਗੁਰਮੀਤ ਸਿੰਘ ਜੌੜਾ ਜੀ ਨੂੰ, ਜਿਨ੍ਹਾਂ ਬਾਰੇ ਜਿੰਨਾ ਵੀ ਕਹੀਏ ਉਹ ਘੱਟ ਹੈ। ਇਹ ਪੁਸਤਕਾਂ ਲਿਖਦੇ ਵੀ ਹੈ, ਮੁਹੰਮਦ ਜੀ ਦੇ ਗਾਣੇ ਵੀ ਬਹੁਤ ਵਧੀਆ ਗਾਉਂਦੇ ਨੇ, ਬਹੁਤ ਵਧੀਆ ਆਵਾਜ਼ ਹੈ ਇਹਨਾਂ ਦੀ ਤੇ ਹੋਰਾਂ ਨੂੰ ਵੀ ਸਾਹਿਤਕ ਚੇਤਨ ਲਾਉਂਦੇ ਆ। ਇਹ ਬਹੁਤ ਹੀ ਚੰਗਾ ਕੰਮ ਕਰ ਰਹੇ ਆ, ਹੋਰਾਂ ਨੂੰ ਵੀ ਨਾਲ ਜੋੜ ਰਹੇ ਆ ਤੇ ਬਹੁਤ ਵਧੀਆ ਲਿਖਤ ਹੈ ਇਹਨਾਂ ਦੀ। ਤੇ ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਇਸ ਪੁਸਤਕ ਤੇ ਪਰਚਾ ਲਿਖ ਕੇ ਲਿਆਉਣਾ। ਆਓ ਸਾਰੇ ਸੁਣਦੇ ਹਾਂ ਕਿ ਇਹ ਇਹਨਾਂ ਦੇ ਵਿਚਾਰ ਪਰਚੇ ਦੇ ਰੂਪ ਵਿੱਚ ਕੀ ਇਹਨਾਂ ਨੇ ਸਾਡੇ ਵਾਸਤੇ ਲਿਖ ਕੇ ਲਿਆਏ ਆ ਇਸ ਨਵੀਂ ਪੁਸਤਕ ਦੇ ਉੱਤੇ, ਉੱਘੇ ਸੁਤੰਤਰਤਾ ਸੰਗਰਾਮੀ ਸਰਦਾਰ ਮਹਿਮਾ ਸਿੰਘ ਧਾਲੀਵਾਲ ਜੀ ਦੇ ਜੀਵਨ ਤੇ ਜੋ ਪੁਸਤਕ ਹੁਣੇ ਹੁਣੇ ਰਿਲੀਜ਼ ਹੋਈ ਹੈ, ਉਹਦੇ ਬਾਰੇ ਇਹਨਾਂ ਦਾ ਪਰਚਾ ਜਿਹੜਾ ਸੁਣੀਏ, ਇਹਨਾਂ ਦੇ ਵਿਚਾਰ ਸਾਰੇ ਸੁਣੀਏ। ਗੁਰਮੀਤ ਸਿੰਘ ਜੌੜਾ ਜੀ।
ਪ੍ਰਧਾਨਗੀ ਮੰਡਲ ਵਿੱਚ ਸ਼ੋਭਤ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਸਰਦਾਰ ਮਨਮੋਹਨ ਸਿੰਘ ਦਾਊ ਜੀ, ਸ਼੍ਰੀ ਤੇਜਦੀਪ ਸੈਣੀ ਜੀ, ਸਰਦਾਰ ਬਲਬੀਰ ਸਿੰਘ ਜੀ ਢੋਲ, ਸਾਡੇ ਬਹੁਤ ਹੀ ਪੁਰਾਣੇ ਤੇ ਅੱਜ ਫੇਰ ਦੁਬਾਰਾ ਇਹ ਸ਼ੁਰੂ ਹੋਇਆ ਇਸ ਦਫ਼ਤਰ। ਸੋ ਸਾਰਿਆਂ ਦਾ ਔਰ ਸਾਹਮਣੇ ਬੈਠੇ ਇਸ ਮੁੱਲਾਂਪੁਰ ਗਰੀਬਦਾਸ ਦੇ ਨੌਜਵਾਨ ਸਰਪੰਚ ਤੇ ਹੋਰ ਜਿਹੜੇ ਬਹੁਤ ਹੀ ਸਤਿਕਾਰਯੋਗ ਹਸਤੀਆਂ ਇੱਥੇ ਬੈਠੇ, ਕਿਉਂਕਿ ਟਾਈਮ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਹੋ ਗਿਆ ਤੇ ਮੈਨੂੰ ਵੈਸੇ ਕਿਹਾ ਨਹੀਂ ਇਹਨਾਂ ਨੇ ਵੀ 2 ਹੀ ਮਿੰਟ ਲਾਇਓ, ਨਹੀਂ ਤਾਂ ਸਾਰਿਆਂ ਨੂੰ ਮਾੜਾ ਮਾੜਾ ਹੀ ਕਹੀ ਆਏ ਆ, ਤੇ ਮੈਂ ਇਹਨਾਂ ਦੇ ਕਹਿਣ ਤੋਂ ਬਿਨਾਂ ਹੀ ਇਹਨਾਂ ਦੀ ਗੱਲ ਸਵੀਕਾਰ ਕਰਕੇ ਤੇ ਸ਼ੁਰੂ ਕਰਨ ਲੱਗੇ ਜੀ ਦੱਸਣਗੇ। ਇੱਕ ਇਤਿਹਾਸਕ ਦਸਤਾਵੇਜ਼ ਉੱਘੇ ਸੁਤੰਤਰਤਾ ਸੰਗਰਾਮੀ ਸਰਦਾਰ ਮਹਿਮਾ ਸਿੰਘ ਧਾਲੀਵਾਲ ਜੀ ਦੇ ਜੀਵਨ ਤੇ ਲਿਖੀ ਗਈ ਪੁਸਤਕ ਦੀ ਦਿੱਖ ਕਮਾਲ ਦੀ ਹੈ ਤੇ ਸਰਦਾਰ ਧਾਲੀਵਾਲ ਜੀ ਦੀ ਅੰਕਿਤ ਕੀਤੀ ਤਸਵੀਰ ਨੂੰ ਦੇਖਦਿਆਂ ਹੀ ਜਿਹੜਾ ਪ੍ਰਭਾਵ ਮਹਿਸੂਸ ਹੁੰਦਾ ਹੈ, ਉਹਨਾਂ ਦੇ ਚਿਹਰੇ ਤੋਂ ਝਲਕਦੀ ਸਵੇਰ। ਇਹ ਪੁਸਤਕ ਸਪਤਰਿਸ਼ੀ ਪਬਲੀਕੇਸ਼ਨ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ ਤੇ ਸਰਦਾਰ ਮਲਕੀਤ ਸਿੰਘ ਔਜਲਾ ਜੀ ਨੇ ਬੜੀ ਸ਼ਿੱਦਤ ਨਾਲ ਇਸ ਪੁਸਤਕ ਦੀ ਸੰਪਾਦਨਾ ਦਾ ਕਾਰਜ ਕੀਤਾ ਹੈ। ਇਹ ਪੁਸਤਕ ਸੁਤੰਤਰਤਾ ਸੰਗਰਾਮੀ ਦੇ ਪਿਤਾ ਸਰਦਾਰ ਤੇਜਾ ਸਿੰਘ ਜੀ ਅਤੇ ਮਾਤਾ ਚਿੰਤ ਕੌਰ ਜੀ ਨੂੰ ਸਮਰਪਿਤ ਕੀਤੀ ਹੈ।
ਤਜ਼ਕਰੇ ਉਪਰੰਤ ਪੰਨਾ 7-9 ਤੇ ਉੱਘੇ ਬਾਲ ਸਾਹਿਤਕਾਰ ਸਾਡੇ ਬਹੁਤ ਹੀ ਸਤਿਕਾਰ ਸਰਦਾਰ ਮੋਹਨ ਸਿੰਘ ਦਾਊ ਜੀ ਦੇ ਭੂਮਿਕਾ ਨੁਮਾ ਥੋੜ੍ਹੇ ਜਿਹੇ ਸ਼ਬਦ ਵੀ ਬਹੁਤ ਕੁਝ ਕਹਿ ਗਏ ਹਨ। ਉਹਨਾਂ ਨੇ ਭਾਵਪੂਰਨ ਤੇ ਸਲੀਕੇ ਭਰੇ ਸ਼ਬਦਾਂ ਵਿੱਚ ਆਪਣੇ ਵਿਚਾਰ ਪੇਸ਼ ਕਰਦਿਆਂ ਸੁਤੰਤਰਤਾ ਸੰਗਰਾਮੀਆਂ ਦੀ ਘਾਲਣਾ ਤੇ ਆਜ਼ਾਦੀ ਇਤਿਹਾਸ ਬਾਰੇ ਪੁਖਤਾ ਜਾਣਕਾਰੀ ਦਿੱਤੀ ਹੈ, ਜਿਸ ਤੋਂ ਉਹਨਾਂ ਦੀ ਵਿਦਵਤਾ ਦੇ ਦਰਸ਼ਨ ਵੀ ਸਹਿਜੇ ਹੀ ਹੋ ਜਾਂਦੇ ਹਨ। ਇਹ ਪੁਸਤਕ ਉਤਸ਼ਾਹ ਤੇ ਉੱਦਮ ਭਰਿਆ ਕਾਰਜ ਹੈ, ਜਿਸ ਨੂੰ ਨੇਪਰੇ ਚਾੜ੍ਹਨ ਵਿੱਚ ਸਰਦਾਰ ਮਲਕੀਤ ਸਿੰਘ ਜੌੜਾ ਜੀ ਨੇ ਜੀ ਜਾਨ ਲਗਾ ਕੇ ਕੰਮ ਕੀਤਾ, ਜੋ ਇੱਕ ਬਹੁਤ ਹੀ ਸ਼ਲਾਘਾਯੋਗ ਕਾਰਜ ਹੈ। ਪੁਸਤਕ ਵਿੱਚ ਸਰਦਾਰ ਮਹਿਮਾ ਸਿੰਘ ਧਾਲੀਵਾਲ ਜੀ ਵੱਲੋਂ ਲਿਖੇ ਖੱਤ ਤੇ ਉਸ ਦੇ ਦੋਸਤਾਂ ਵੱਲੋਂ ਉਹਨਾਂ ਨੂੰ ਪ੍ਰਾਪਤ ਹੋਏ ਉਰਦੂ ਖਤਾਂ ਦਾ ਪੰਜਾਬੀ ਅਨੁਵਾਦ ਸਰਦਾਰ ਜੋਗਿੰਦਰ ਸ਼ਮਸ਼ੇਰ ਵੱਲੋਂ ਬੜੀ ਮਿਹਨਤ ਨਾਲ ਕੀਤਾ ਗਿਆ, ਇਸ ਲਈ ਉਹ ਵੀ ਵਧਾਈ ਦੇ ਪਾਤਰ ਹਨ। ਪੁਸਤਕ ਬੀਤੇ ਇਤਿਹਾਸ ਨੂੰ ਪੜ੍ਹਨ ਦਾ ਇੱਕ ਚੰਗਾ ਦਸਤਾਵੇਜ਼ ਕਿਹਾ ਜਾ ਸਕਦਾ ਹੈ। ਸੁਤੰਤਰਤਾ ਸੰਗਰਾਮੀ ਸ੍ਰੀ ਧਾਲੀਵਾਲ ਜੀ ਦੇ ਜੀਵਨ ਸੰਬੰਧੀ ਝਲਕਾਂ ਤੇ ਉਹਨਾਂ ਦੀ ਦੂਰ ਦ੍ਰਿਸ਼ਟੀ ਦੇ ਦਰਸ਼ਨ ਵੀ ਸਹਿਜੇ ਹੀ ਹੋ ਜਾਂਦੇ ਹਨ। ਸ੍ਰੀ ਧਾਲੀਵਾਲ ਜੀ ਨੇ ਜਿੱਥੇ ਦੇਸ਼ ਆਜ਼ਾਦ ਕਰਾਉਣ ਵਿੱਚ ਆਪਣਾ ਸਰਦਾ ਬਣਦਾ ਯੋਗਦਾਨ ਪਾਇਆ, ਉੱਥੇ ਉਹਨਾਂ ਵੱਲੋਂ ਆਪਣੇ ਪਿੰਡ ਦੇ ਸੁਧਾਰ ਲਈ ਕੀਤੇ ਕਾਰਜਾਂ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਸ੍ਰੀ ਧਾਲੀਵਾਲ ਜੀ ਦੀ ਮ੍ਰਿਤੂ ਉਪਰੰਤ ਦੇਸ਼ ਦੀਆਂ ਵੱਡੀਆਂ ਸ਼ਖਸੀਅਤਾਂ ਵੱਲੋਂ ਦਿੱਤੀਆਂ ਸ਼ਰਧਾਂਜਲੀਆਂ ਵੀ ਉਹਨਾਂ ਦੇ ਸਿਆਸੀ ਜੀਵਨ ਤੇ ਸਮਾਜਿਕ ਕੰਧ ਬੁੱਤ ਨੂੰ ਬਾਖੂਬੀ ਬਿਆਨ ਕਰਦੀਆਂ ਹਨ। ਇਸ ਪੁਸਤਕ ਵਿੱਚੋਂ ਦੂਜੀ ਸੰਸਾਰ ਜੰਗ ਵੇਲੇ ਹਿੰਦੁਸਤਾਨੀ ਫੌਜੀਆਂ ਨਾਲ ਹੋਈ ਹੱਡਬੀਤੀ ਵੀ ਸਹਿਜੇ ਹੀ ਸਪਸ਼ਟ ਹੋ ਰਹੀ ਹੈ। ਇਹ ਕਹਿਣ ਨੂੰ ਭਾਵੇਂ ਸ਼੍ਰੀ ਧਾਲੀਵਾਲ ਜੀ ਦੀ ਸਵੈ ਜੀਵਨੀ ਹੈ, ਪਰ ਇਹ ਪੁਸਤਕ ਬਹੁਤ ਬਹੁਪੱਖੀ ਹੋ ਨਿਬੜੀ ਹੈ। ਪੁਸਤਕ ਵਿੱਚ ਸ਼ੁਮਾਰ ਰੰਗਦਾਰ ਤਸਵੀਰਾਂ ਵੀ ਪੁਸਤਕ ਦੀ ਕਹਾਣੀ ਕਹਿੰਦੀਆਂ ਮੌਕਾ ਮੇਲ ਹੋ ਗਈਆਂ ਹਨ। ਵਿਰਸੇ ਤੇ ਵਿਰਾਸਤ ਨੂੰ ਸਾਂਭਣ ਦੀ ਜਾਂਚ ਤੇ ਸੇਵਾ ਇਸ ਪੁਸਤਕ ਵੱਲੋਂ ਸਹਿ ਸੁਭਾਅ ਹੀ ਮਿਲ ਜਾਂਦੀ ਹੈ। ਇਹ ਇੱਕ ਨਿੱਘਰ ਕਾਰਜ ਹੈ, ਜਿਸ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਘੱਟ ਹੋਵੇਗੀ। ਇਹ ਇੱਕ ਇਤਿਹਾਸਕ ਦਸਤਾਵੇਜ਼ ਬਣ ਗਿਆ ਹੈ ਤੇ ਇਹ ਇਹੋ ਜਿਹੇ ਕਾਰਜ ਅਤੇ ਅਣਗੌਲੇ ਆਜ਼ਾਦੀ ਘੁਲਾਟੀਆਂ ਦੇ ਜੀਵਨ ਲੱਭ ਕੇ ਪੁਸਤਕ ਰੂਪ ਵਿੱਚ ਸਾਹਮਣੇ ਅੱਜ ਦੀ ਪੀੜ੍ਹੀ ਦੀ ਜ਼ਿੰਮੇਵਾਰੀ ਬਣਦੀ ਹੈ। ਇਸ ਪੁਸਤਕ ਨੂੰ ਸਿਰੇ ਚੜ੍ਹਾਉਣ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਦਾ ਯੋਗਦਾਨ ਹੈ। ਇਸ ਲਈ ਮੈਂ ਸਾਰੀਆਂ ਸ਼ਖਸੀਅਤਾਂ ਨੂੰ ਨਮਨ ਕਰਦਾ ਹੋਇਆ, ਤਹਿ ਦਿਲੋਂ ਧੰਨਵਾਦ ਦਿੰਦਾ ਹੋਇਆ, ਉੱਘੀ ਸ਼ਖਸੀਅਤ ਨੂੰ ਸਿਰ ਝੁਕਾ ਕੇ ਉਹਨਾਂ ਦੀ ਘਾਲਣਾ ਅੱਗੇ ਨਤਮਸਤਕ ਹੁੰਦਾ ਹਾਂ। ਇਸ ਤੋਂ ਇਲਾਵਾ ਜੋ ਮੇਰੇ ਮਨ ਦੇ ਵਿੱਚ ਸਤਿਕਾਰ ਸੀ, ਜਿੱਦਾਂ ਔਜਲਾ ਸਾਹਿਬ ਨੇ ਦੱਸਿਆ ਕਿ ਇਹ ਹਰਮਨ ਪਿਆਰਤਾ ਪਰਮਾਤਮਾ ਸਾਰਿਆਂ ਨੂੰ ਨਹੀਂ ਦਿੰਦਾ, ਤੇ ਜੇ ਹਰਮਨ ਪਿਆਰਤਾ ਦਿੰਦਾ ਤੇ ਔਜਲਾ ਸਾਹਿਬ ਵਾਂਗੂ ਨਾਲ ਸਹਿਜਤਾ, ਸੁਹਿਰਦਤਾ ਤੇ ਇੱਕ ਨਾਲ ਇੱਕ ਸਾਦਗੀ ਦਾ ਪੱਲਾ ਵੀ ਜੇ ਘੁੱਟ ਕੇ ਫੜਿਆ ਹੁੰਦਾ ਤਾਂ ਉਹ ਪਰਮਾਤਮਾ ਦੀ ਬਹੁਤ ਵੱਡੀ ਦੇਣ ਹੁੰਦੀ ਹੈ। ਸੋ ਮੈਂ ਆਪਣੇ ਵੱਲੋਂ ਵੀ ਇੱਕ ਹੋਰ ਇਹਨਾਂ ਨੂੰ, ਸਰਦਾਰ ਚਰਨਜੀਤ ਸਿੰਘ ਜੀ, ਮੇਰੀ ਬੇਨਤੀ ਹੈ, ਆਓ ਮੈਂ ਆਪਣੇ ਵੱਲੋਂ ਵੀ ਤੁਹਾਨੂੰ ਇੱਕ ਭੇਟ ਕਰਦਾ।
ਇਹ ਇਹਨਾਂ ਨੇ ਪਰਚੇ ਨੂੰ ਜਿਹੜਾ ਲੈਮੀਨੇਟ ਕਰਕੇ ਲਿਆਂਦਾ ਹੈ। ਮੈਂ ਬੇਨਤੀ ਕਰਾਂਗਾ ਕਿ ਸਰਦਾਰ ਚਰਨਜੀਤ ਸਿੰਘ ਧਾਲੀਵਾਲ ਜੀ ਆਪਣੀ ਮੈਡਮ ਸਮੇਤ ਰਵਿੰਦਰਪਾਲ ਕੌਰ ਜੀ ਵੀ ਆਉਣ। ਮੈਡਮ ਰਵਿੰਦਰਪਾਲ ਕੌਰ ਜੀ ਇਹ ਆਪਣੀ ਇੱਕ ਪਰਚੇ ਦੀ ਕਾਪੀ ਉਹਨਾਂ ਨੂੰ ਭੇਂਟ ਕਰਨਾ ਚਾਹੁੰਦੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਦਾ ਸਾਡੇ ਦਰਮਿਆਨ ਸਰਦਾਰ ਮਹਿਮਾ ਸਿੰਘ ਧਾਲੀਵਾਲ ਜੀ ਦੇ ਇੱਕ ਸਾਥੀ ਬਹੁਤ ਹੀ ਲੰਬੇ ਸਮੇਂ ਤੋਂ ਸਾਡੇ ਦਰਮਿਆਨ ਤਸ਼ਰੀਫ ਲਿਆਏ ਸੀਗੇ, ਸਭ ਤੋਂ ਪਹਿਲਾਂ ਡਾਕਟਰ ਗੁਰਦਰਸ਼ਨ ਸਿੰਘ ਜੰਮੂ ਜੀ, ਤੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਦੋ ਸ਼ਬਦ ਸਾਡੇ ਨਾਲ ਸਾਂਝੇ ਕਰਨ, ਕਿਉਂਕਿ ਉਹਨਾਂ ਦਾ ਬੜਾ ਲੰਬਾ ਸਾਥ ਰਿਹਾ ਹੈ ਸਰਦਾਰ ਮਹਿਮਾ ਸਿੰਘ ਧਾਲੀਵਾਲ ਜੀ ਨਾਲ।
ਮਾਨਯੋਗ ਪ੍ਰਧਾਨਗੀ ਮੰਡਲ ਤੇ ਸਾਹਮਣੇ ਬੈਠੇ ਸਰੋਤੇ ਸੱਜਣੋ, ਅੱਜ ਬੜਾ ਇਹ ਇਤਿਹਾਸਿਕ ਦਿਨ ਹੈ। ਇੱਕ ਮਹਾਨ ਯੋਧੇ ਦਾ, ਇੱਕ ਸੁਤੰਤਰਤਾ ਸੰਗਰਾਮੀ ਦੇ ਜੀਵਨ ਤੇ ਉਹਨਾਂ ਬਾਰੇ ਪੁਸਤਕ ਅੱਜ ਰਿਲੀਜ਼ ਕੀਤੀ ਗਈ। ਮੇਰਾ ਉਹਨਾਂ ਨਾਲ ਕਰੀਬ 2 ਦਹਾਕੇ ਸਾਥ ਰਿਹਾ, ਕਿਉਂਕਿ ਮੈਂ ਉਹਨਾਂ ਦੀ ਪਾਰਟੀ ਦਾ ਡਕੋਟਾ ਸਾਹਿਬ ਤੋਂ ਬਾਅਦ ਮੈਂ ਖਰੜ ਮੋਹਾਲੀ ਏਰੀਆ ਕਮੇਟੀ CPM ਦਾ ਸੈਕਟਰੀ ਬਣਿਆ ਤੇ 20 ਸਾਲ ਮੈਂ ਇਸ ਅਹੁਦੇ ਤੇ ਰਿਹਾ। ਇਹਨਾਂ ਦਾ, ਮਹਿਮਾ ਸਿੰਘ ਦਾ ਘਰ ਜਿਹੜਾ, ਇਹ ਸਾਡਾ ਪਾਰਟੀ ਦਾ ਦਫ਼ਤਰ ਸੀ। ਇਹਨਾਂ ਦੀ ਯੂਨਿਟ ਦੀਆਂ ਮੀਟਿੰਗਾਂ ਉੱਥੇ ਇਹਨਾਂ ਦੇ ਘਰ ਹੀ ਹੁੰਦੀਆਂ ਸੀ ਤੇ ਇਲਾਕੇ ਦੇ ਸਾਥੀਆਂ ਦੀਆਂ ਸਾਲ 'ਚ ਦੋ ਤਿੰਨ ਮੀਟਿੰਗਾਂ, ਐਕਸਟੈਂਡਡ ਮੀਟਿੰਗਾਂ ਉਹਨਾਂ ਨੂੰ ਕਹਿੰਦੇ, ਜਿਹਦੇ ਵਿੱਚ ਇਲਾਕੇ ਦੇ ਸਾਰੇ ਸਾਥੀ ਉੱਥੇ ਆਏ ਹੁੰਦੇ ਸੀ, ਉਹ ਵੀ ਇਹਨਾਂ ਦੇ ਘਰ 'ਚ ਹੁੰਦੇ। ਉਹਦੇ 'ਚ ਸਾਥੀ ਡਕੋਟਾ ਜੀ, ਜਿਹੜੇ ਇਸ ਇਲਾਕੇ, ਤੁਹਾਡੇ ਪੁਆਧ ਇਲਾਕੇ ਦੇ ਬੜੇ ਜਾਣੇ ਪਛਾਣੇ ਸ਼ਖਸੀਅਤ ਹੀ ਨਹੀਂ, ਦੇਸ਼ ਭਗਤ ਹੈ, ਜਿਹੜੇ 10-12 ਸਾਲ ਆਜ਼ਾਦੀ ਦੀ ਲੜਾਈ ਵੇਲੇ ਜੇਲ੍ਹਾਂ 'ਚ ਰਹੇ ਤੇ ਉਸ ਤੋਂ ਬਾਅਦ ਉਹ ਇੱਥੇ ਕਿਸਾਨਾਂ ਮਜ਼ਦੂਰਾਂ ਦੀ ਮੂਵਮੈਂਟ ਦੇ ਆਗੂ ਰਹੇ। ਇੱਥੇ ਕਲਸਰ ਸਟੇਟ ਸੀ ਨਾਲ, ਉਹਦੇ 'ਚੋਂ ਜਦੋਜਹਿਦ ਕਰਦੇ ਰਹੇ ਤੇ ਉਹਨਾਂ ਦੇ ਨਾਲ ਸਾਥੀ ਮਹਿਮਾ ਸਿੰਘ ਬੜਾ ਲੰਮਾ ਸਮਾਂ ਇਹਨਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ। ਇਲਾਕੇ ਦੇ ਹੋਰ ਸਾਥੀ ਸੀ, ਜਿਸ ਤਰ੍ਹਾਂ ਆ ਬੇਟੀ ਬੈਠੀ ਹੈ, ਸਾਥੀ ਹਜ਼ਾਰਾ ਸਿੰਘ ਸੀਗੇ, ਬਾਬਾ ਹਜ਼ਾਰਾ ਸਿੰਘ ਫਿਰੋਜ਼ਪੁਰ ਤੋਂ, ਉਹ ਇਹਨਾਂ ਦੇ ਪੁਰਾਣੇ ਸਾਥੀ ਸੀ, ਸੁੱਚਾ ਸਿੰਘ ਪਲਹੇੜੀ ਸੀ। ਇਹ ਸਾਰੇ ਸਾਥੀ ਮਿਲ ਕੇ ਇੱਥੇ ਇਸ ਮੂਵਮੈਂਟ ਨੂੰ ਅੱਗੇ ਚਲਾਉਂਦੇ ਰਹੇ, ਤੋਰਦੇ ਰਹੇ।
ਤੇ ਉਹਨਾਂ ਦਾ ਕੋਈ ਨਿਸ਼ਾਨਾ ਸੀ। ਪਹਿਲਾਂ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਘਾਲਣਾ ਕਰੀ, ਉਸ ਤੋਂ ਬਾਅਦ ਉਹ ਦੱਬੇ ਕੁਚਲੇ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਜ਼ਮੀਂਦਾਰੀ ਦਾ ਵਿਰੋਧ ਕਰਦੇ ਸੀ, ਸਰਮਾਏਦਾਰੀ ਦਾ ਵਿਰੋਧ ਕਰਦੇ ਸੀ, ਇੱਕ ਨਵਾਂ ਸਮਾਜ ਉਸਾਰਨ ਵੱਲ ਨੂੰ ਤੁਰੇ ਸੀ। ਤੇ ਮੈਂ ਜਿਹੜੀਆਂ ਚੁਣੌਤੀਆਂ ਆਈਆਂ ਉਸ ਤੋਂ ਬਾਅਦ ਉਹਨਾਂ ਬਾਰੇ 5 ਮਿੰਟ ਜ਼ਰੂਰ ਤੁਹਾਡਾ ਵਕਤ ਲਵਾਂਗਾ। ਉੱਘੇ ਪੱਤਰਕਾਰ ਕੁਲਦੀਪ ਨਈਅਰ ਅਤੇ Reporter Sans Borders Frontiers ਇੱਕ ਇੰਟਰਨੈਸ਼ਨਲ ਜਥੇਬੰਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇਸ਼ ਵਿੱਚ, ਕਿਉਂਕਿ ਤੁਸੀਂ ਸਾਰੇ ਸਾਹਿਤ ਨਾਲ, ਲਿਖਤਾਂ ਨਾਲ ਬੜੇ ਜੁੜੇ ਹੋਏ ਹੋ, ਕਿ ਇਹ ਦੇਸ਼ ਵਿੱਚ ਵਿਰੋਧ ਵਿੱਚ ਲਿਖਣ ਵਾਲਿਆਂ ਨੂੰ ਪੁਲਿਸ ਹਿੰਸਾ ਤੇ RSS Bhajpa ਸਮਰਥਕਾਂ ਵੱਲੋਂ ਹਮਲਿਆਂ ਦਾ ਨਿਸ਼ਾਨਾ ਬਣਾਇਆ ਜਾਂਦਾ ਰਿਹਾ। ਔਰ ਹਿੰਦੁਸਤਾਨ ਮੀਡੀਆ ਦੇ ਦੁਨੀਆ ਦੇ ਸਭ ਤੋਂ ਵੱਧ ਖਤਰਨਾਕ ਦੇਸ਼ਾਂ ਚੋਂ ਇੱਕ ਹੈ ਮੀਡੀਆ ਵਾਸਤੇ। ਇੱਥੇ ਦੁਨੀਆ ਦੇ 180 ਦੇਸ਼ਾਂ ਵਿੱਚੋਂ ਪ੍ਰੈਸ ਸੁਤੰਤਰਤਾ ਵਿੱਚ 159ਵੇਂ ਨੰਬਰ ਤੇ ਹਿੰਦੁਸਤਾਨ ਆਉਂਦਾ। ਪਿਛਲੇ 10 ਸਾਲਾਂ ਦੇ ਵਿੱਚ, ਇਹਨਾਂ 10 ਸਾਲਾਂ ਦੇ ਵਿੱਚ 28 ਪੱਤਰਕਾਰ, ਗੌਰੀ ਲੰਕੇਸ਼ ਸਮੇਤ 28 ਪੱਤਰਕਾਰ ਮੌਤ ਦੇ ਘਾਟ ਉਤਾਰ ਦਿੱਤੇ ਗਏ। ਡੀਐਨ ਭਾਜਪਾ ਦਾ MLA DN Jairaj, ਉਹਨੇ ਬਿਆਨ ਦਿੱਤਾ, ਜੇ ਗੌਰੀ RSS ਦੇ ਵਿਰੁੱਧ ਲੇਖ ਨਾ ਛਾਪਦੀ ਤੇ ਉਹ ਅੱਜ ਜੀਂਦੀ ਹੁੰਦੀ। ਮਤਲਬ ਅਸੀਂ ਇਹਨਾਂ ਫਿਰਕਾ ਪ੍ਰਸਤਾਂ ਦੇ ਹੱਕ 'ਚ ਜੇ ਲਿਖਾਂਗੇ ਤੇ ਤਾਂ ਹੀ ਜੀਂਦੇ ਰਵਾਂਗੇ, ਜੇ ਵਿਰੋਧ 'ਚ ਲਿਖਾਂਗੇ ਤੇ ਜੀਂਦੇ ਨਹੀਂ ਰਹਿ ਸਕਦੇ ਇਸ ਤਰ੍ਹਾਂ ਦਾ। ਤੇ ਉਸ ਤੋਂ ਬਾਅਦ ਬੜੇ ਵੱਡੇ ਸਨਅਤਕਾਰ ਹੈ ਰਾਹੁਲ ਬਜਾਜ। ਰਾਹੁਲ ਬਜਾਜ ਨੇ ਇੱਕ ਮੀਟਿੰਗ 'ਚ, ਜਿਹਦੇ ਵਿੱਚ ਅਮਿਤ ਸ਼ਾਹ ਵੀ ਹਾਜ਼ਰ ਸੀ, ਉੱਥੇ ਕਿਹਾ ਕਿ ਦੇਸ਼ ਵਿੱਚ ਸਹਿਮ ਦਾ ਮਾਹੌਲ ਹੈ। ਤੁਹਾਡੀ ਮੈਂਬਰ ਪਾਰਲੀਮੈਂਟ ਹੈ ਪ੍ਰਤੱਗਿਆ ਠਾਕੁਰ, ਪ੍ਰਤੱਗਿਆ ਠਾਕੁਰ ਨੇ ਗੋਡਸੇ ਦੀ ਪ੍ਰਸ਼ੰਸਾ 'ਚ ਕਸੀਦੇ ਪੜ੍ਹੇ ਅਖਬਾਰਾਂ ਦੇ ਵਿੱਚ, ਤੇ ਉਹਦੇ ਖਿਲਾਫ ਕੀ ਕਾਰਵਾਈ ਕੀਤੀ ਗਈ, ਇਸ ਸੰਬੰਧ ਵਿੱਚ ਕੀ ਕਾਰਵਾਈ ਕੀਤੀ ਗਈ?
ਤੇ ਅਸੀਂ ਅੱਜ ਸਾਥੀ ਮਹਿਮਾ ਸਿੰਘ ਦੀ ਕਿਤਾਬ ਦੇ ਤੇ ਉਹਨਾਂ ਦੀ ਜ਼ਿੰਦਗੀ ਬਾਰੇ ਗੱਲਬਾਤ ਕਰਨ ਲਈ ਇੱਥੇ ਆਏ ਹਾਂ। ਤੇ ਅਸੀਂ ਅੱਜ ਵੇਖਣਾ ਤੇ ਨਿਰਣਾ ਕਰਨਾ ਕਿ ਸਾਡਾ ਪ੍ਰਤੀਕ ਕੌਣ ਹੈ। ਕੀ ਸਾਥੀ ਮਹਿਮਾ ਸਿੰਘ, ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ, ਰਾਜਗੁਰੂ, ਸੁਖਦੇਵ, ਕਰਤਾਰ ਸਰਾਭਾ, ਉਹ ਸਾਡੇ ਪ੍ਰਤੀਕ ਹੈ ਜਾਂ ਗੌਡਸਾ ਸਾਡਾ ਪ੍ਰਤੀਕ ਹੈ? ਤੇ ਰਾਹੁਲ ਯਾਦਵ, ਡਾਕਟਰ ਸੁਸ਼ੀਲਾ ਨਾਇਰ ਗਾਂਧੀਵਾਦੀ ਚਿੰਤਕ ਹੈ ਹਿੰਦੁਸਤਾਨ ਦੀ ਬਹੁਤ ਵੱਡੀ। ਉਹਦਾ ਗਾਇਨ ਗਾਂਧੀ ਜੀ ਦੀ ਸਮਾਧੀ ਤੇ ਉਹਦਾ ਗਾਇਨ ਚੱਲ ਰਿਹਾ ਸੀ, ਰਘੁਪਤੀ ਰਾਘਵ ਰਾਜਾ ਰਾਮ, ਈਸ਼ਵਰ ਅੱਲਾ ਤੇਰੋ ਨਾਮ, ਕਿਉਂਕਿ ਅੱਲਾ ਦਾ ਨਾਮ ਆ ਗਿਆ, ਗੁੰਡੇ ਆ ਗਏ ਉੱਥੇ, ਫਿਰਕਾ ਪ੍ਰਸਤ ਗੁੰਡਿਆਂ ਨੇ ਆ ਕੇ ਉਹ ਗਾਇਨ ਰੁਕਵਾ ਦਿੱਤਾ ਤੇ ਤੁਸੀਂ ਅੱਲਾ ਦਾ ਨਾਮ ਲੈ ਦਿੱਤਾ। ਤੇ ਉਹ ਮੈਂ ਮਾਫ ਕਰਨਾ, ਮੈਂ ਉਹ ਮਿਸ਼ਨ ਦੱਸ ਰਿਹਾ ਜਿਹੜੇ ਵਾਸਤੇ ਜੀਂਦੇ ਰਹੇ, ਜਿਹਦੇ ਵਾਸਤੇ ਜਦੋਜਹਿਦ ਕਰ ਰਹੇ ਆ, ਤੇ ਉਹਨੂੰ ਕੀ ਚੁਣੌਤੀਆਂ ਮੈਂ ਬਰੀਫ ਕਰਾਂਗਾ, ਮੈਂ ਬਹੁਤਾ ਟਾਈਮ ਨਹੀਂ ਲੈਂਦਾ। ਤੇ ਉਹ ਉਹਨਾਂ ਨੇ ਮਤਲਬ ਸਾਡੇ ਪ੍ਰਤੀਕ ਇਹ ਸੀਗੇ ਸਾਥੀ ਮਹਿਮਾ ਸਿੰਘ ਸੀ, ਭਗਤ ਸਿੰਘ ਸੀ, ਇਹ ਰਾਜਗੁਰੂ ਸੁਖਦੇਵ ਸੀਗੇ, ਸਰਦਾਰ ਸਰਾਭਾ, ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਇਸ ਸਮੇਂ ਦੇ ਵਿੱਚ ਮੈਂ ਇੱਕ ਦੋ ਗੱਲਾਂ ਹੀ ਤੁਹਾਡੇ ਨਾਲ ਹੋਰ ਕਰਨੀਆਂ, ਬਹੁਤਾ ਟਾਈਮ ਤੁਹਾਡਾ ਨਾਂ ਲੈਂਦਾ ਹੋਇਆ। ਨੋਬਲ ਇਨਾਮ ਪ੍ਰਾਪਤ ਅਮਰਤਿਆ ਸੈਨ, ਉਹਦੇ ਨਾਲ ਬੜੇ ਵੱਡੇ ਵੱਡੇ ਮਹਾਨ ਲੇਖਕ ਤੇ ਵਿਦਵਾਨ ਇੱਥੇ ਵਰਵਰਾ ਰਾਓ, ਸੁਧਾ ਭਾਰਦਵਾਜ, ਆਨੰਦ ਤੰਬਕਟੁਰੇ, ਗੌਤਮ ਲੱਖਾ, ਮੁਨੱਵਰ ਫਰੂਕੀ, ਕਪਨ ਸਿੱਦੀਕੀ, ਇਹ ਵੱਡੇ ਵੱਡੇ 154 ਲੇਖਕ ਤੇ ਵਿਦਵਾਨ ਜੇਲ੍ਹਾਂ ਵਿੱਚ ਸੁੱਟੇ ਹੋਏ। ਉਧਰ ਨੂੰ ਜਾ ਰਿਹਾ ਹੈ ਦੇਸ਼, ਜਿਹਦੇ ਲਈ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਦੇ ਬੰਨਾਂ ਦੇ ਆਦੇ ਨਾ ਦੁਪੱਟਾ ਸਾਹਿਬ ਉਹਨਾਂ ਨੇ ਤੇ ਸਰਦਾਰ ਮਹਿਮਾ ਸਿੰਘ ਉਹਨਾਂ ਨੇ, ਜਿਹਨਾਂ ਨੇ ਕੁਰਬਾਨੀਆਂ ਕੀਤੀਆਂ, ਉਹ ਦੇਸ਼ ਨੂੰ ਕਿਹੜੇ ਪਾਸੇ ਲਿਜਾਇਆ ਜਾ ਰਿਹਾ। ਤੇ ਉਸ ਤਰ੍ਹਾਂ ਬਿਲਕਿਸ ਬਾਨੋ ਦੇ ਪਰਿਵਾਰ ਦੇ ਸੱਤ ਜੀਆਂ, ਉਹਦੀ 3 ਸਾਲ ਦੀ ਬੱਚੀ ਦੇ ਸਮੇਤ ਸੱਤ ਜੀਆਂ ਦਾ ਕਤਲ ਕਰਕੇ ਉਹਨੂੰ ਰੇਪ ਕੀਤਾ ਗਿਆ ਤੇ ਉਹ 11 ਜਿਹੜੇ ਗੁੰਡੇ ਸੀ ਆ ਧਰਮ ਨੂੰ ਬਹੁਤਾ ਮੰਨਣ ਵਾਲੇ, ਉਹਨਾਂ ਨੂੰ ਦੇਸ਼ ਦੀ 75ਵੀਂ ਵਰ੍ਹੇਗੰਢ ਤੇ ਉਹਨਾਂ ਦੀ ਸਰਕਾਰ ਨੇ ਉਹਨਾਂ ਦੀ ਸਜ਼ਾ ਮਾਫ ਕਰ ਦਿੱਤੀ ਤੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਧਰ ਨੂੰ ਦੇਸ਼ ਨੂੰ ਲਿਜਾਇਆ, ਦੇਸ਼ ਭਗਤਾਂ ਦੇ ਦੇਸ਼ ਨੂੰ ਇਧਰ ਨੂੰ ਤੋਰਿਆ ਜਾ ਰਿਹਾ। ਬੜੀਆਂ ਇਹ ਚੁਣੌਤੀਆਂ ਜਿਹਨਾਂ ਅਸੀਂ ਇੱਥੇ ਆਏ ਹਾਂ, ਸਾਥੀ ਭਗਤ ਸਿੰਘ ਤੇ ਇਹਨਾਂ ਦੀ ਸਾਥੀ ਮਹਿਮਾ ਸਿੰਘ ਦੀ ਵਿਚਾਰਧਾਰਾ ਵੀ ਉਹਨੂੰ ਫੈਲਾਉਣ ਵਾਸਤੇ ਆਏ ਹਾਂ ਤੇ ਕੋਈ ਗੱਲਾਂ ਦਾ ਵਿਰੋਧ ਜੇ ਅਸੀਂ ਨਹੀਂ ਕਰਦੇ ਤੇ ਸਾਡੇ ਤੇ ਗੁਰੂਆਂ ਨੇ ਕਿਹਾ, ਪਾਪ ਦੀ ਜੰਗ ਲਗ ਕਾਬਲ ਨੂੰ ਢਾਇਆ, ਜੋਰੀ ਮੰਗੇ ਦਾਨ ਮਿਲਾ। ਤੇ ਇਹ ਸਾਨੂੰ ਇਹਦਾ ਕਰਨਾ ਪਊ, ਨਹੀਂ ਤਾਂ ਮੈਂ ਇੱਕ ਗੱਲ ਕਰੂੰਗਾ ਬਸ ਆਖਰੀ ਕਿ ਸੀਬੀਆਈ ਦੇ ਜੱਜ ਲੋਇਆ ਦਾ ਬੇਪਰੀ ਹਾਲ ਕਤਲ ਹੋ ਗਿਆ। ਉਹਦੇ ਕਤਲ ਦੀ ਜਾਂਚ ਵਾਸਤੇ ਮੰਗ ਕਰਨ ਲਈ ਪਹਿਲੀ ਵਾਰ ਹੋਇਆ ਹਿੰਦੁਸਤਾਨ ਦੀ ਸੁਪਰੀਮ ਕੋਰਟ ਦੇ ਚਾਰ ਜੱਜਾਂ ਨੇ ਪ੍ਰੈਸ ਕਾਨਫਰੰਸ ਕਰਕੇ ਤੇ ਉਹਦੇ ਕਤਲ ਦੀ ਜਾਂਚ ਮੰਗੀ। ਤੇ ਉਹ ਕੌਣ ਸੀ ਉਹ ਜੱਜ? ਉਹ ਜੱਜ ਕੋਲ ਸੋਹਰਾਬੁਦੀਨ ਝੂਠੇ ਮੁਕਾਬਲੇ ਨੂੰ ਕਤਲ ਕਰਨ ਦਾ ਕੇਸ ਉਹਦੇ ਕੋਲ ਚੱਲਦਾ ਸੀ, ਜਿਹਦਾ ਉਹ ਜੱਜ ਸੀ, ਜਿਸ ਵਿੱਚ ਮੁੱਖ ਦੋਸ਼ੀ ਅਮਿਤ ਸ਼ਾਹ ਸੀ। ਅਮਿਤ ਸ਼ਾਹ ਉਹਦਾ ਮੁੱਖ ਦੋਸ਼ੀ ਹੈ ਉਸ ਕੇਸ ਦੇ ਵਿੱਚ, ਜਿਹਦੀ ਉਹਨਾਂ ਨੇ ਜਾਂਚ ਮੰਗੀ ਸੀ। ਇਹਨਾਂ ਨੇ ਚਾਰ ਜੱਜਾਂ ਨੇ, ਪਹਿਲੀ ਵਾਰ ਹੋਇਆ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ। ਤੇ ਮੈਂ ਬਹੁਤ ਤੁਹਾਡਾ ਸਮਾਂ ਨਾ ਲੈਂਦਾ, ਫਿਰ ਕਦੀ ਜੇ ਗੱਲਾਂ ਹੋਣਗੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ ਜੀ। ਮੈਂ ਆਉਣ ਵਾਲੇ ਬੁਲਾਰਿਆਂ ਨੂੰ ਬੇਨਤੀ ਕਰਾਂਗਾ ਵੀ ਕੋਸ਼ਿਸ਼ ਇਹੀ ਹੋਵੇ ਕਿ ਪੁਸਤਕ ਦੇ ਦੁਆਲੇ ਦੁਆਲੇ ਹੀ, ਪੁਸਤਕ ਦੇ ਬਾਰੇ ਜ਼ਿਆਦਾ ਗੱਲ ਕੀਤੀ ਜਾਵੇ, ਕਿਉਂਕਿ ਅੱਜ ਲੋਕ ਅਰਪਣ ਜਿਹੜੀ ਪੁਸਤਕ ਹੋਈ ਹੈ। ਸੋ ਮੈਂ ਅੱਜ ਕਵੀ।